ਦੋ ਸ਼ਬਦ ਨਾ ਦੁਨੀਆ ਦੇ ਅੰਦਰ ਤੁਸੀਂ ਅਕਸਰ ਵੇਂਹਦੇ ਹੋਵੋਗੇ ਮਾਪਿਆਂ ਦੇ ਵਿਹੜੇ ਦੇ ਵਿੱਚੋਂ। ਹਰੇਕ ਮਨੁੱਖੀ ਜ਼ਿੰਦਗੀ ਦਾ ਸ਼ਾਇਦ ਇਹ ਤਸੱਵਰ ਹੋਏਗਾ, ਇਹ ਚਾਹਤ ਹੋਏਗੀ, ਕਾਮਨਾ ਹੋਏਗੀ ਕਿ ਜਦੋਂ ਮੈਂ ਆਪ ਕਿਤੇ ਬਚਪਨ ਦੇ ਪੰਘੂੜੇ ਵਿੱਚ ਆਣਾ, ਮੈਂ ਸਿਫਤ ਕਰ ਰਿਹਾ ਕਲਗੀਧਰ ਬਾਪੂ ਦੀ, ਜਿਹਦੀ ਬਾਣੀ ਦਾ ਪ੍ਰਵਾਹ ਪਿਆ ਚੱਲਦਾ। ਧਿਆਨ ਦਿਆ ਜੇ, ਬਚਪਨ ਦੇ ਪੰਘੂੜੇ ਵਿੱਚ ਹਰੇਕ ਮਨੁੱਖ ਚਾਹੁੰਦਾ ਹੈ ਮੇਰੇ ਸਿਰ ਦੇ ਉੱਤੇ ਨਾ ਬਾਪੂ ਦੀ ਛਾਂ ਹੋਵੇ, ਮਾਪਿਆਂ ਦੀ ਛਾਂ ਹੋਵੇ, ਆਨੰਦ ਹੀ ਵੱਖਰਾ ਹੁੰਦਾ ਹੈ। ਤੇ ਜਦੋਂ ਉਹ ਆਪ ਕਿਤੇ ਬਾਪੂ ਬਣ ਜਾਏ, ਉਹ ਚਾਹੁੰਦਾ ਹੈ ਮੇਰੇ ਘਰ ਦੇ ਅੰਦਰ, ਮੇਰੇ ਵਿਹੜੇ ਦੇ ਅੰਦਰ, ਮੇਰੇ ਆਂਗਣ ਦੇ ਅੰਦਰ ਕਿਤੇ ਔਲਾਦ ਦਾ ਸੁੱਖ ਹੋਵੇ। ਕਿਹੜਾ ਨਹੀਂ ਮੰਗਦਾ, ਕਿਹੜਾ ਨਹੀਂ ਚਾਹੁੰਦਾ? ਕਦੀ ਇਸ ਸਰੂਪ ਦੇ ਅੰਦਰ ਜਾਂ ਇਸ ਤਸਵੀਰ ਦੇ ਅੰਦਰ ਕਲਗੀਧਰ ਪਾਤਸ਼ਾਹ ਦਾ ਕਿਤੇ ਜਿਗਰਾ ਵੇਖਿਆ ਜੇ, ਉਹ ਮਹਾਨ ਹਿਰਦੇ ਦਾ, ਮਹਾਨ ਤਪਸਵੀ ਦਾ ਜਲੋ ਵੇਖਿਆ ਜੇ। ਵਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਦੋਂ ਤੂੰ ਆਪ ਕਿਤੇ ਬਚਪਨ ਦੇ ਪੰਘੂੜੇ ਵਿੱਚ ਹੈ, ਆਪ ਕੀ 9 ਸਾਲ ਦੀ ਆਰਬਲਾ ਹੈ, ਆਪ ਅਕਸਰ ਇਤਿਹਾਸ ਵਿਦਵਾਨਾਂ ਤੋਂ ਸੁਣਦੇ ਰਹਿੰਦੇ ਹੋ, ਪੜ੍ਹਦੇ ਰਹਿੰਦੇ ਹੋ। ਵਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਤੂੰ ਆਪਣੇ ਕਰ ਕਮਲਾਂ ਦੇ ਨਾਲ ਬਾਪੂ ਨੂੰ ਪਿਆ ਤੋਰਨਾ ਹੈ, ਤੇ ਜਦੋਂ ਕਿਤੇ ਤੂੰ ਆਪ ਬਾਪੂ ਵਾਲਾ ਬਣਨਾ ਹੈ, ਆਪ ਪਿੱਤਰਾਂ ਦਾ, ਆਪਣੇ ਪੁੱਤਰਾਂ ਦਾ ਕਿਤੇ ਤੂੰ ਆਪ ਵਾਕਈ ਦੁਨੀਆ ਦੇ ਅੰਦਰ ਲੋਕ ਤੈਨੂੰ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੇ ਘਰ ਦੇ ਅੰਦਰ ਚਾਰ ਚੰਨ ਨੇ, ਜਿਗਰ ਦੇ ਟੁਕੜੇ ਨੇ। ਵਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਉਸ ਵੇਲੇ ਤੂੰ ਆਪਣੇ ਹੱਥਾਂ ਨਾਲ ਪੁੱਤਰਾਂ ਨੂੰ ਪਿਆ ਤੋਰਨਾ ਹੈ।